ਨੇ ਤੁਸੀਂ ਤਾਜਪੋਸ਼ੀ ਸਮਾਰੋਹ।
ਸਭ ਤੋਂ ਪਹਿਲਾਂ ਤਾਂ ਮੀਡੀਆ ਦਾ ਧੰਨਵਾਦ, ਤੁਸੀਂ ਅੱਜ ਕਵਰੇਜ ਕਰਨ ਲਈ ਉਰੇ ਨਾਭਾ ਵਿਖੇ ਪਹੁੰਚੇ ਹੋ। ਮੈਂ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਹਾਂ ਪਾਰਟੀ ਦੀ ਸਮੁੱਚੀ ਹਾਈ ਕਮਾਂਡ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਪੰਜਾਬ ਮਾਮਲਿਆਂ ਦੇ ਇੰਚਾਰਜ ਮਨੀਸ਼ ਸਿਸੋਦੀਆ ਜੀ ਦਾ ਤੇ ਪੰਜਾਬ ਦੇ ਸਾਡੇ ਪ੍ਰਧਾਨ ਅਮਨ ਅਰੋੜਾ ਜੀ ਦਾ, ਸਮੁੱਚੀ ਪਾਰਟੀ ਹਾਈ ਕਮਾਂਡ ਦਾ, ਜਿਨ੍ਹਾਂ ਨੇ ਸਾਡੇ ਬਹੁਤ ਇਮਾਨਦਾਰ ਤੇ ਮਿਹਨਤ ਕਰਨ ਵਾਲੇ ਪਾਰਟੀ ਦੇ ਨਿਮਾਣੇ ਜਿਹੇ ਵਰਕਰ ਨੂੰ, ਜਿਨ੍ਹਾਂ ਨੇ ਪਾਰਟੀ ਨੂੰ ਇਸ ਬੁਲੰਦੀਆਂ ਤੱਕ ਲਿਆਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਹੈ। ਮੇਰੀ ਮੁਰਾਦ ਜੱਸੀ ਸੋਹੀਆਂ ਵਾਲਾ ਜੀ, ਜੋ ਮੇਰੇ ਬਰਾਬਰ ਖੜੇ ਨੇ ਇਸ ਸਮੇਂ, ਜੱਸੀ ਸੋਹੀਆਂ ਵਾਲਾ ਜੀ ਨੂੰ ਇੰਪਰੂਵਮੈਂਟ ਟਰੱਸਟ ਨਾਭੇ ਦਾ ਚੇਅਰਮੈਨ ਲਗਾ ਕੇ ਜੋ ਪਾਰਟੀ ਹਾਈ ਕਮਾਂਡ ਨੇ ਉਹਨਾਂ ਤੇ ਭਰੋਸਾ ਜਤਾਇਆ, ਜਿੱਥੇ ਮੈਂ ਉਹਨਾਂ ਦਾ ਧੰਨਵਾਦ ਕਰਦਾ, ਉੱਥੇ ਇਹਨਾਂ ਨੂੰ, ਜੱਸੀ ਸੋਹੀਆਂ ਵਾਲਾ ਜੀ ਨੂੰ, ਇਹਨਾਂ ਦੇ ਪੂਰੇ ਸਮਸਤ ਪਰਿਵਾਰ ਨੂੰ ਮੈਂ ਵਧਾਈਆਂ ਵੀ ਦਿੰਦਾ, ਮੁਬਾਰਕਬਾਦ ਵੀ ਦਿੰਦਾ। ਔਰ ਇਸ ਦਿਨ ਦੇ ਮੌਕੇ ਦੇ ਉੱਤੇ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋਣ ਲਈ ਸੰਤ ਸਮਾਜ ਤੋਂ ਸੰਤ ਬਾਬਾ ਦਾਰਾ ਸਿੰਘ ਜੀ ਮਹਾਰਾਜ ਸਾਡੇ ਨਾਲ ਖੜੇ ਨੇ, ਪਹੁੰਚੇ ਨੇ ਆਸ਼ੀਰਵਾਦ ਦੇਣ ਦੇ ਲਈ। ਸਾਡੇ ਆਮ ਆਦਮੀ ਪਾਰਟੀ ਦੇ ਬਹੁਤ ਸੀਨੀਅਰ ਆਗੂ ਤੇ ਯੁੱਧ ਨਸ਼ਿਆਂ ਵਿਰੁੱਧ ਸਾਡੀ ਕਮੇਟੀ ਦੇ ਜਿਹੜੇ ਹੈੱਡ ਨੇ ਬਲਤੇਜ ਪੰਨੂ ਜੀ ਮੇਰੇ ਬਰਾਬਰ ਖੜੇ ਨੇ, ਉਹ ਵੀ ਆਸ਼ੀਰਵਾਦ ਦੇਣ ਲਈ ਪਹੁੰਚੇ ਨੇ। ਸਰਦਾਰ ਹਰਚੰਦ ਸਿੰਘ ਜੀ ਬਰਸਟ ਸਾਹਿਬ, ਜਿਹੜੇ ਕਿ ਮੰਡੀ ਬੋਰਡ ਦੇ ਚੇਅਰਮੈਨ ਨੇ, ਉਹ ਵੀ ਆਪਣੀ ਹਾਜ਼ਰੀ ਲਵਾ ਕੇ ਆਸ਼ੀਰਵਾਦ ਦੇ ਕੇ ਗਏ ਨੇ। ਸੋ ਇੱਕ ਵਾਰ ਤੋਂ ਫੇਰ ਜਿੱਥੇ ਮੈਂ ਮੀਡੀਆ ਦਾ ਧੰਨਵਾਦ ਕਰਦਾ, ਉੱਥੇ ਮੈਂ ਜੱਸੀ ਸੋਹੀਆਂ ਵਾਲਾ ਜੋ ਸਾਡੇ ਭਰਾ ਨੇ, ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਇਹਨਾਂ ਦੇ ਪਰਿਵਾਰ ਨੂੰ ਮੁਬਾਰਕਬਾਦ ਦਿੰਦਾ। ਔਰ ਮੈਂ ਇਹ ਵੀ ਆਸ ਤੇ ਉਮੀਦ ਕਰਦਾ, ਜਿਵੇਂ ਪਹਿਲਾਂ ਇਹਨਾਂ ਨੇ ਸਮਾਜ ਦੀ, ਇਸ ਸ਼ਹਿਰ ਦੀ, ਹਲਕੇ ਦੀ, ਨਾਭੇ ਦੀ ਜਾਣੀ ਕਿ ਇਹਨਾਂ ਨੇ ਸਾਰ ਲੱਤੀ ਹੈ, ਜਾਣੀ ਹੈ, ਤੇ ਐਵੇਂ ਹੀ ਇਹ ਕਦਮ ਨਾਲ ਕਦਮ ਮਿਲਾ ਕੇ ਉਰੇ ਦੇ ਵਿਧਾਇਕ ਸਰਦਾਰ ਦੇਵ ਸਿੰਘ ਮਾਨ, ਗੁਰਦੇਵ ਸਿੰਘ ਦੇਵ ਮਾਨ ਜੀ ਨਾਲ ਮੋਢੇ ਨਾਲ ਮੋਢਾ ਜੋੜ ਕੇ, ਕਦਮ ਨਾਲ ਕਦਮ ਮਿਲਾ ਕੇ ਆਪਣੇ ਹਲਕੇ ਦੀ ਡਿਵੈਲਪਮੈਂਟ ਕਰਨਗੇ ਔਰ ਸਾਰਿਆਂ ਨੂੰ ਨਾਲ ਲੈ ਕੇ ਰਲ ਮਿਲ ਕੇ ਚੱਲਣਗੇ ਔਰ ਪਾਰਟੀ ਦੀ ਜਿਹੜੀ ਬੁਲੰਦੀ ਲਈ ਇਸੇ ਤਰੀਕੇ ਨਾਲ ਸੇਵਾ ਕਰਦੇ ਰਹਿਣਗੇ। ਧੰਨਵਾਦ। ਸਸਪੈਂਡ ਕਰਤਾ ਜੀ। ਜਿਹੜਾ ਇਨਸਾਨ ਪੂਰੇ ਲੋਕਾਂ ਦੇ ਵਿੱਚ, ਸਮਾਜ ਦੇ ਵਿੱਚ ਰਹਿ ਕੇ ਸਮਾਜ ਦੀ ਸੇਵਾ ਨਹੀਂ ਕਰੂਗਾ ਔਰ ਜਿਸ ਆਸ਼ੇ ਦੇ ਨਾਲ ਲੋਕਾਂ ਨੇ ਵੋਟ ਪਾਈ ਹੈ ਉਸ ਆਸ਼ੇ ਤੇ ਖਰਾ ਨਹੀਂ ਉਤਰੂਗਾ, ਤਾਂ ਜਿਹੜੀ ਸੰਵਿਧਾਨ ਦੇ ਵਿੱਚ ਰਹਿੰਦੇ ਹੋਏ, ਕਾਨੂੰਨ 'ਚ ਰਹਿੰਦੇ ਹੋਏ ਜਿਹੜੀ ਕਾਰਵਾਈ ਹੋਊਗੀ ਇਸ ਹੈ ਜੇ ਪਾਰਟ ਆਫ ਇਨਕੁਆਇਰੀ ਹੈ, ਇਨਕੁਆਇਰੀ 'ਚ ਕੋਈ ਦੋਸ਼ੀ ਪਾਇਆ ਜਾਊਗਾ ਸਰਕਾਰ।
ਕੀ ਲੱਗਦਾ ਦੋਸ਼ੀ ਜਿਹੜੇ ਹੈ?
ਦੇਖੋ, ਸਾਡੀ ਅੱਖ ਹੈ ਜਿਹੜੀ, ਦੇਖੋ ਸਾਰਿਆਂ ਦੀ ਇੱਕ ਬਰਾਬਰ ਹੈ। ਵੱਡੀ ਗੱਲ ਇਹ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ 0% ਜਿਹੜੀ ਟੋਲਰੈਂਸ ਦੀ ਸਰਕਾਰ ਹੈ। ਚਾਹੇ ਉਹ ਕੋਈ ਗਲਤੀ ਦੀ ਗੁੰਜਾਇਸ਼ ਹੋਵੇ, ਉਹ ਵੀ ਇਹਦੇ 'ਚ ਹੈ ਨਹੀਂ, ਚਾਹੇ ਕੋਈ ਕਰਪਸ਼ਨ ਦੀ ਗੁੰਜਾਇਸ਼ ਹੋਵੇ, ਉਹ ਵੀ ਇਹਦੇ ਹੈ ਨਹੀਂ। ਜਿੱਥੇ ਇੱਥੇ ਸਾਨੂੰ ਪਤਾ ਲੱਗਦਾ, ਅਸੀਂ ਬਣਦੀ ਕਾਰਵਾਈ।
15 ਅਗਸਤ
ਇਸ ਤਰ੍ਹਾਂ ਤਾਂ ਹੋਣਾ ਨਹੀਂ ਚਾਹੀਦਾ। ਤੁਸੀਂ ਇਹ ਜੇ ਨੋਟਿਸ 'ਚ ਲਿਆਂਦਾ, ਅਸੀਂ 100% ਪਤਾ ਕਰਾਵਾਂਗੇ। ਇਹ ਕਿਵੇਂ ਹੋ ਸਕਦਾ ਹੈ?
ਦਿੱਲੀ ਦਿੱਲੀ।
ਹਾਂਜੀ, ਲਾਲ ਕਿਲੇ ਦੇ।
ਤਾਂ ਉਹ ਜਿਹੜੀ ਉਹ ਸਾਡੀ ਵੀ ਨੋਟਿਸ ਚ ਆਈ ਸੀ ਉਹ ਗੱਲ, ਉਹ ਬੜੀ ਮੰਦਭਾਗੀ ਘਟਨਾ ਇਸ ਲਈ ਹੋਈ ਹੈ। ਦੇਖੋ, ਕਾਰਨ ਕੀ ਹੈ, ਮੈਨੂੰ ਇਹ ਨਹੀਂ ਸਮਝ ਆਉਂਦਾ ਕਿ ਜਿਹੜੇ ਇਹ ਕੇਂਦਰ 'ਚ ਰਾਜ ਕਰਦੀ ਸਰਕਾਰ ਹੈ, ਇਹ ਨਹੀਂ ਮੈਨੂੰ ਸਮਝ ਆਉਂਦਾ ਇਹਨਾਂ ਨੂੰ ਡਰ ਕਾਹਦਾ ਹੈ। ਆਜ਼ਾਦੀ ਅਸੀਂ ਲੈ ਕੇ ਦਿੱਤੀ, ਕੁਰਬਾਨੀਆਂ ਅਸੀਂ ਦਿੱਤੀਆਂ, ਔਰ ਸਭ ਤੋਂ ਵੱਡੀ ਗੱਲ, ਅੱਜ ਵੀ ਜੇ ਦੇਸ਼ ਦੇ ਵਿੱਚ ਡਰੋਨ ਗਿਰਦੇ ਨੇ ਤਾਂ ਪੰਜਾਬ ਤੇ ਗਿਰਦੇ ਨੇ। ਜੇ ਦੇਸ਼ ਦੇ ਵਿੱਚ ਸਭ ਤੋਂ ਵੱਡਾ ਕਿਸੇ ਨੂੰ ਆਹ ਜੰਗ ਦੇ ਵਿੱਚ ਨੁਕਸਾਨ ਹੁੰਦਾ, ਸਾਨੂੰ ਪੰਜਾਬੀਆਂ ਨੂੰ ਹੁੰਦਾ। ਪੰਜਾਬ ਹੀ ਤਾਂ ਇਸ ਦੇਸ਼ ਦਾ ਸਿਰ ਹੈ, ਤਾਜ ਹੈ, ਤੇ ਪੰਜਾਬ ਦੇ ਨਾਲ, ਹਾਂਜੀ, ਹਾਂ, ਹੜ੍ਹਾਂ 'ਚ ਅਸੀਂ ਦੇਖੋ ਪੀੜਤ ਹੁੰਦੇ ਹਾਂ, ਹੁਣ ਕਿੰਨੇ ਹੜ੍ਹ ਆਏ ਨੇ, ਉਹਦੇ 'ਚ ਵੀ ਅਸੀਂ ਪੀੜਤ ਹੋ ਰਹੇ ਹਾਂ। ਜਦੋਂ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਸਾਡੇ ਕੋਲ ਪਾਣੀ ਲੈ ਲਓ, ਉਦੋਂ ਲੈਂਦੇ ਨਹੀਂ। ਹੁਣ ਹੜ੍ਹਾਂ 'ਚ ਡੁੱਬੇ ਅਸੀਂ ਪਏ ਆ, ਤੇ ਸਾਡੀ ਲੋਕਾਂ ਨੂੰ ਉਸ ਜਗ੍ਹਾ ਤੇ ਨਾ ਜਾਣ ਦੇਣਾ, ਤੇ ਬੜਾ ਅਸੀਂ ਇਹ ਮੁੱਦਾ ਚੱਕਾਂਗੇ ਜੀ, ਔਰ ਇਹ ਬਣਦਾ ਵੀ ਹੈ। ਇਹ ਤਾਂ ਸਾਡੀ ਡਿਗਨਿਟੀ ਦਾ, ਸਾਡੀ ਇੱਜ਼ਤ ਦਾ ਸਵਾਲ ਆ, ਅਸੀਂ 100% ਕਾਰਵਾਈ ਕਰਾਂਗੇ।
ਸੈਕਿੰਡਲੀ, ਉਹਨੂੰ ਸੱਦਾ ਦਿੱਤਾ ਗਿਆ ਸਪੈਸ਼ਲ।
ਪਹਿਲਾਂ ਕਿਹਾ ਜੀ, ਜਿਹੜੀ ਇਸ ਸਮੇਂ ਡੀਪ ਸਟੇਟ ਜਿਹੜੀ ਕੇਂਦਰ 'ਚ ਰਾਜ ਕਰਦੀ ਆ, ਉਹਨਾਂ ਨੂੰ ਮੈਨੂੰ ਤਾਂ ਇਹੀ ਨਹੀਂ ਸਮਝ ਆਉਂਦਾ ਕਿ ਖਾਸ ਤੌਰ ਤੇ ਪੰਜਾਬੀਆਂ ਤੋਂ ਤੇ ਪੰਜਾਬ ਦੇ ਵਿੱਚ ਵਸਦੇ ਸਿੱਖਾਂ ਤੋਂ ਮੈਨੂੰ ਨਹੀਂ ਸਮਝ ਆਉਂਦਾ ਕੀ ਦਿੱਕਤ ਹੈ। ਘੱਟ ਗਿਣਤੀਆਂ ਨੂੰ ਜਿਵੇਂ ਉਹ ਪ੍ਰੈਸ਼ਰ ਪਾ ਕੇ ਦੱਬਣ ਦੀ ਕੋਸ਼ਿਸ਼ ਕਰਦੇ ਆ, ਮਾੜੀ ਗੱਲ।
ਬਿੱਟੂ ਕੇਂਦਰੀ ਮੰਤਰੀ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੀ ਆਮ ਆਦਮੀ ਪਾਰਟੀ ਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਪਹਿਲਾਂ 2022 ਦੇ ਵਿੱਚ ਮੈਨੂੰ ਜ਼ਿਲ੍ਹਾ ਯੋਜਨਾ ਬੋਰਡ ਪਟਿਆਲਾ ਦਾ ਜਿਹੜਾ ਚੇਅਰਮੈਨ ਲਾਇਆ ਤੇ 3 ਸਾਲ ਦੇ ਕਰੀਬ ਮੈਂ ਆਪਣੀ ਜਿਹੜੀ ਜ਼ਿੰਮੇਵਾਰੀ ਇਮਾਨਦਾਰੀ ਦੇ ਨਾਲ ਨਿਭਾਈ ਹੈ ਤੇ ਕੰਮ ਕੀਤੇ ਨੇ ਤੇ ਦੱਸਿਆ ਕਿ ਜ਼ਿਲ੍ਹਾ ਯੋਜਨਾ ਬੋਰਡ ਪਟਿਆਲਾ ਇੱਕ ਬਹੁਤ ਵੱਡਾ ਅਦਾਰਾ ਜਿਹੜਾ ਕਾਫੀ ਕੁਝ ਕਰ ਸਕਦਾ, ਤੇ ਅੱਜ ਲੋਕਾਂ ਦੇ ਵਿੱਚ ਜ਼ਿਲ੍ਹਾ ਯੋਜਨਾ ਬੋਰਡ ਦੀ ਗੱਲ ਚੱਲਦੀ ਹੈ। ਤੇ ਹੁਣ ਪਾਰਟੀ ਵੱਲੋਂ ਮੇਰੀਆਂ ਸੇਵਾਵਾਂ ਨੂੰ ਦੇਖਦਾ ਹੋਇਆ ਨਾਭਾ ਹਲਕੇ ਸੇਵਾ ਦਿੱਤੀ ਗਈ ਹੈ ਤੇ ਜਿਹਦੇ ਵਿੱਚ ਮੈਨੂੰ ਇੰਪਰੂਵਮੈਂਟ ਟਰੱਸਟ ਨਾਭਾ ਦਾ ਚੇਅਰਮੈਨ ਲਗਾਇਆ ਗਿਆ। ਮੈਂ ਵਿਸ਼ਵਾਸ ਦਿਵਾਉਣਾ ਕਿ ਮੈਂ ਸ਼ਹਿਰ ਦੀ ਤਰੱਕੀ ਲਈ ਦਿਨ ਰਾਤ ਮਿਹਨਤ ਕਰਾਂਗਾ ਤੇ ਆਪਣੇ ਹਲਕਾ ਵਾਸੀਆਂ ਤੇ ਸ਼ਹਿਰ ਵਾਸੀਆਂ ਦੇ ਵੀ।
ਕਿਹੋ ਜਿਹੇ ਕੰਮ ਨੇ ਜੱਸੀ ਜਿਹੜੇ ਅਗਲੇ ਟਾਈਮ 'ਚ ਕਰੋਗੇ ਆਉਣ ਵਾਲੇ?
ਦੇਖੋ ਜੀ, ਮੈਂ ਹੁਣ ਅੱਜ ਹੀ ਆਪਣਾ ਜਿਹੜਾ ਅਹੁਦਾ ਸੰਭਾਲਿਆ ਤੇ ਹੁਣ ਇਸ ਤੋਂ ਬਾਅਦ ਦੇਖਦੇ ਹਾਂ ਵੀ ਇੰਪਰੂਵਮੈਂਟ ਟਰੱਸਟ ਦੇ ਵਿੱਚ ਅਸੀਂ ਕੀ ਕੀ ਕਰ ਸਕਦੇ ਹਾਂ। ਜਿੰਨੇ ਵੀ ਕੰਮ ਹੋਣਗੇ ਸ਼ਹਿਰ ਦੀ ਬਿਹਤਰੀ ਲਈ ਕਰਾਂਗੇ।